ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਯੂਕੇ ਦੇ ਸੁਪਰ ਸਟੋਰ ਦੇ ਵਿੱਚ। ਯੂਕੇ ਵਿੱਚ ਕਈ ਤਰ੍ਹਾਂ ਦੇ ਸਟੋਰ ਆ, ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਸਟੋਰ ਮਿਲੂਗਾ, ਮਹਿੰਗਾ, ਸਸਤਾ, ਸਭ ਤੋਂ ਮਹਿੰਗਾ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਯੂਕੇ ਦੇ ਜਿਹੜੇ ਸਭ ਤੋਂ ਸਸਤੇ ਸਟੋਰ ਆ ਜੀ, ਸੁਪਰ ਸਟੋਰ। ਸਸਤੇ ਦਾ ਮਤਲਬ ਇਹ ਨਹੀਂ ਕਿ ਉੱਥੇ ਤੁਹਾਨੂੰ ਸਮਾਨ ਕੁਆਲਿਟੀ ਮਾੜੀ ਮਿਲੂਗੀ, ਕੁਆਲਿਟੀ ਵਧੀਆ ਹੋਊਗੀ, ਬਸ ਕੰਪੀਟੀਸ਼ਨ ਹੈ ਇੱਥੇ, ਜਿਹਦੇ ਕਰਕੇ ਸਾਰਿਆਂ ਨੇ ਆਪਦੇ ਆਪਦੇ ਪ੍ਰਾਈਸ ਸੈੱਟ ਕੀਤੇ ਹੋਏ ਆ। ਤੇ ਸਸਤਾ ਸਭ ਤੋਂ ਸਸਤਾ ਸਟੋਰ ਦਿਖਾਉਣ ਦਾ ਮੇਰਾ ਇਹੀ ਕਾਰਨ ਆ ਕਿਉਂਕਿ ਸਟੂਡੈਂਟ ਆਉਂਦੇ ਜਦੋਂ ਇੱਥੇ ਆਫ ਲਾਇਸੈਂਸ ਸ਼ੋਪ ਹੁੰਦੀਆਂ ਜੀ, ਆਪਣੇ ਆਫ ਲਾਇਸੈਂਸ ਸ਼ੋਪ ਹੁੰਦੀਆਂ, ਉਹ ਸਭ ਤੋਂ ਮਹਿੰਗੀਆਂ ਪੈਂਦੀਆਂ। ਤੇ ਆਪਣੇ ਸਟੂਡੈਂਟ ਕੀ ਕਰਦੇ ਆ, ਆਫ ਲਾਇਸੈਂਸ ਸ਼ੋਪ ਤੇ ਜਾਂਦੇ ਆ ਤੇ ਉੱਥੋਂ ਸਮਾਨ ਖਰੀਦਦੇ ਆ। ਚਲੋ ਉੱਥੋਂ ਵੀ ਖਰੀਦੋ, ਬਟ ਸਭ ਤੋਂ ਜਿਹੜਾ ਸਸਤਾ ਇੱਥੇ ਤੁਹਾਨੂੰ ਪਊਗਾ ਸਮਾਨ, ਉਹ ਸੁਪਰ ਸਟੋਰਾਂ 'ਚੋਂ ਪੈਂਦਾ ਆ। ਤੇ ਸਭ ਤੋਂ ਸਸਤਾ ਸਟੋਰ ਇੱਥੇ ਹੈਗਾ ਆ ਲਿਡਲ। ਤੇ ਚਲੋ ਚੱਲਦੇ ਆ ਜੀ। ਆਫ ਲਾਇਸੈਂਸ ਜਿੱਦਾਂ ਮੈਂ ਗੱਲ ਕਰ ਰਹੀ ਸੀ, ਇਦਾਂ ਹੁੰਦੀਆਂ ਛੋਟੀਆਂ ਛੋਟੀਆਂ ਸ਼ਾਪਸ ਹੁੰਦੀਆਂ ਆ, ਤੇ ਮੇਰੇ ਘਰ ਦੇ ਬਿਲਕੁਲ ਨੇੜੇ ਆ, ਬਟ ਮੈਂ ਅੱਜ ਤੱਕ ਇੱਥੋਂ ਕੋਈ ਸਮਾਨ ਨਹੀਂ ਲਿਆ ਹੈਗਾ ਕਿਉਂਕਿ ਇਹਨਾਂ ਦਾ ਪ੍ਰਾਈਸਿੰਗ ਥੋੜੀ ਮਹਿੰਗੀ ਹੁੰਦੀ ਆ। ਯੂਕੇ 'ਚ ਤੁਹਾਨੂੰ ਰੋਡ ਕ੍ਰੋਸ ਕਰਨ ਦੇ ਲਈ ਹਰ ਥਾਂ ਤੇ ਨਾ ਮਤਲਬ ਕਿ ਥੋੜੀ ਥੋੜੀ ਦੂਰੀ ਦੇ ਨਾਲ ਦੀਆਂ ਬੱਤੀਆਂ ਲੱਗੀਆਂ ਹੋਣਗੀਆਂ, ਤੇ ਤੁਸੀਂ ਜਸਟ ਆਪਣਾ ਇਹ ਬਟਨ ਪ੍ਰੈਸ ਕਰਨਾ ਆ ਤੇ ਤੁਸੀਂ ਇੱਥੇ ਗ੍ਰੀਨ ਹੋਣ ਦਾ ਵੇਟ ਕਰਨਾ ਆ। ਤੇ ਜਦੋਂ ਗ੍ਰੀਨ ਹੋ ਜਾਣਾ ਇਹਨੇ, ਤੇ ਲਾਈਟ ਆ ਜਿਹੜੀ ਇਹਨੇ ਰੈੱਡ ਹੋ ਜਾਣਾ ਆ, ਤੇ ਸਾਰੀਆਂ ਗੱਡੀਆਂ ਰੁਕ ਜਾਣਗੀਆਂ ਆ, ਤੇ ਤੁਸੀਂ ਤਾਂ ਹੀ ਉਸੇ ਟਾਈਮ ਹੀ ਤੁਸੀਂ ਰੋਡ ਕ੍ਰੋਸ ਕਰਨਾ, ਨਹੀਂ ਤਾਂ ਨਹੀਂ ਕਰਨਾ ਹੈਗਾ। ਗੱਡੀਆਂ ਚਾਹੇ ਰੁਕੀਆਂ ਹੋਈਆਂ, ਬਟ ਤੁਸੀਂ ਨਹੀਂ, ਜਦ ਤੱਕ ਇੱਥੇ ਗ੍ਰੀਨ ਲਾਈਟ ਨਹੀਂ ਹੁੰਦੀ ਹੈਗੀ, ਕਿਉਂਕਿ ਹੈਲਥ ਐਂਡ ਸੇਫਟੀ ਯੂਕੇ ਦੇ ਵਿੱਚ ਸਭ ਤੋਂ ਪਹਿਲਾਂ ਹੁੰਦੀ ਹੈ ਜੀ। ਹਰ ਜਗ੍ਹਾ ਤੇ ਪਹਿਲਾਂ ਇਹਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਹੈਲਥ ਐਂਡ ਸੇਫਟੀ ਨੂੰ। ਲਾਈਟ ਹੁਣ ਗ੍ਰੀਨ ਹੋ ਗਈ ਹੈ ਤਾਂ ਗੱਡੀਆਂ ਸਾਰੀਆਂ ਰੁਕ ਗਈਆਂ ਜੀ। ਚਾਹੇ ਕੋਈ ਬੱਸ ਆ, ਚਾਹੇ ਕੋਈ ਗੱਡੀ ਆ, ਚਾਹੇ ਕਿਸੇ ਪੁਲਿਸ ਵਾਲੇ ਦੀ ਗੱਡੀ ਆ, ਉਹ ਹਰ ਇੱਕ ਚੀਜ਼ ਨੇ ਰੁਕ ਜਾਣਾ ਆ, ਤੇ ਤੁਸੀਂ ਤਾਂ ਹੀ ਰੋਡ ਕ੍ਰੋਸ ਕਰਨਾ ਆ। ਯੂਕੇ ਵਿੱਚ ਨਾ ਤੁਹਾਨੂੰ ਹਰ ਟਾਊਨ ਦੇ ਵਿੱਚ ਤੇ ਹਰ ਸਿਟੀ ਦੇ ਵਿੱਚ ਤਿੰਨ ਤੋਂ ਚਾਰ ਤਰ੍ਹਾਂ ਦੇ ਸਟੋਰ ਮਿਲ ਜਾਣਗੇ। ਜਿਹੜਾ ਸਭ ਤੋਂ ਸਸਤਾ ਹੈ ਜੀ, ਉਹ ਲਿਡਲ ਆ ਜੀ। ਥੋੜਾ ਜਿਹਾ ਉਸ ਤੋਂ ਮਹਿੰਗਾ ਹੈਗਾ ਉਹ ਆਸਦਾ ਆ, ਤੇ ਜਿਹੜੇ ਇਹਨਾਂ ਤੋਂ ਵੀ ਜ਼ਿਆਦਾ ਐਕਸਪੈਂਸਿਵ ਆ ਉਹ ਸੇਨਸਬਰੀ ਆ ਤੇ ਟੈਸਕੋ ਆ ਤੇ ਮੋਰਿਸਨ ਆ। ਜਿੱਥੇ ਮੈਂ ਰਹਿੰਦਾ ਆ ਜੀ, ਇੱਥੇ ਸਿਰਫ ਤਿੰਨ ਸਟੋਰ ਆ ਸੁਪਰ ਸਟੋਰ, ਲਿਡਲ, ਆਸਦਾ ਤੇ ਸੇਨਸਬਰੀ। ਅੱਜ ਤੁਹਾਨੂੰ ਲੈ ਕੇ ਜਾਣਾ ਸੀ ਲਿਡਲ 'ਚ, ਤੇ ਕੱਲ ਵਾਲੀ ਵੀਡੀਓ 'ਚ ਤੁਹਾਨੂੰ ਲੈ ਕੇ ਜਾਵਾਂਗੇ ਆਸਦਾ 'ਚ, ਤੇ ਉਸ ਤੋਂ ਬਾਅਦ ਤੁਹਾਨੂੰ ਸਭ ਤੋਂ ਜਿਹੜਾ ਮਹਿੰਗਾ ਇੱਥੇ ਦਾ ਸੇਨਸਬਰੀ। ਸਮਾਨ ਸੇਮ ਹੋਊਗਾ, ਪ੍ਰਾਈਸਿੰਗ ਦਾ ਫਰਕ ਹੋਊਗਾ, ਕੁਆਲਿਟੀ ਵੀ ਸੇਮ ਹੋਊਗੀ, ਬਸ ਕੰਪੀਟੀਸ਼ਨ ਆ ਆਪਦੀ ਆਪਦਾ ਬ੍ਰਾਂਡ ਬ੍ਰਾਂਡ ਦੀ ਇਹਨਾਂ ਦੀ ਹੁੰਦੀ ਆ, ਉਹਦੇ ਹਿਸਾਬ ਦੇ ਨਾਲ ਇਹਨਾਂ ਰੇਟ ਲਾਏ ਆ।
ਲੋ ਜੀ, ਅਸੀਂ ਪਹੁੰਚ ਗਏ ਆ ਯੂਕੇ ਦੇ ਸਭ ਤੋਂ ਸਸਤੇ ਸਟੋਰ ਦੇ ਵਿੱਚ, ਲਿਡਲ ਦੇ ਵਿੱਚ। ਬਾਹਰ ਹੀ ਤੁਹਾਨੂੰ ਟਰੋਲੀਆਂ ਮਿਲ ਜਾਣਗੀਆਂ ਤੇ ਇਹਨਾਂ ਦੇ ਆਫਰ ਵਗੈਰਾ ਵੀ ਜਿਹੜੇ ਚੱਲਦੇ ਹੁੰਦੇ ਆ, ਬਾਹਰ ਇਹਨਾਂ ਨੇ ਬੋਰਡ ਤੇ ਮੈਂਸ਼ਨ ਕੀਤੇ ਹੁੰਦੇ। ਜੇਕਰ ਤੁਸੀਂ ਜ਼ਿਆਦਾ ਗਰੋਸਰੀ ਕਰਨੀ ਆ ਬਾਏ, ਤਾਂ ਤੁਸੀਂ ਇਹ ਵੱਡੀ ਟਰੋਲੀ ਲੈ ਸਕਦੇ ਹੋ। ਵੈਸੇ ਵੀ ਤੁਹਾਨੂੰ ਨਹੀਂ ਤਾਂ ਟਰੋਲੀਆਂ ਅੰਦਰ ਹੀ ਮਿਲ ਜਾਣਗੀਆਂ ਜੇ ਤੁਸੀਂ ਘੱਟ ਗਰੋਸਰੀ ਬਾਏ ਕਰਨੀ ਆ। ਛੋਟੀਆਂ ਛੋਟੀਆਂ ਟਰੋਲੀਆਂ ਮਿਲ ਜਾਣਗੀਆਂ ਤੁਹਾਨੂੰ। ਇਹ ਸਾਰਾ ਬੇਕਰੀ ਸਟੱਫ ਆ ਜੀ ਇਹਨਾਂ ਦਾ, ਤੇ ਇਹ ਇਹ ਖੁਦ ਹੀ ਬਣਾਉਂਦੇ ਆ। ਇਹ ਇਹਨਾਂ ਨੇ ਬਾਹਰੋਂ ਨਹੀਂ ਬਾਏ ਕਰਦੇ, ਇਹਨਾਂ ਦੀ ਇੱਥੇ ਹੀ ਆਪਦਾ ਲਾਇਆ ਹੋਇਆ ਤੇ ਇੱਥੋਂ ਹੀ ਇਹਨਾਂ ਨੇ ਮਤਲਬ ਕਿ ਆਪਦਾ ਹੀ ਬਣਾਉਂਦੇ ਸਾਰਾ ਸਮਾਨ। ਇਹ ਸਟੋਰ 'ਚ ਵੀ ਤੁਹਾਨੂੰ ਸਾਰਾ ਹਰ ਇੱਕ ਫਰੂਟ ਮਿਲ ਜੂਗਾ ਜੀ। ਆ ਆਪਣੇ ਇੰਡੀਆ ਦੇ ਪਏ ਆ ਥੋੜ੍ਹੇ ਜਿਹੇ ਖੱਖੜੀ ਵਗੈਰਾ, ਤਰਬੂਜ ਵਗੈਰਾ, ਹਰ ਤਰ੍ਹਾਂ ਦਾ ਫਰੂਟ ਮਿਲ ਜਾਂਦਾ ਜੀ ਇੱਥੇ। ਹਰ ਮੌਸਮ ਦਾ ਤੇ ਹਰ ਤਰ੍ਹਾਂ ਦਾ ਫਰੂਟ ਮਿਲ ਜੂਗਾ। ਜਿੱਦਾਂ ਕਿ ਆਪਣੇ ਮੈਂਗੋ ਹੁੰਦੇ ਆ, ਉਹ ਇੱਕ ਸੀਜ਼ਨ 'ਚ ਮਿਲਦੇ ਆ, ਬਟ ਇੱਥੇ ਹਰ ਮੌਸਮ 'ਚ ਤੁਹਾਨੂੰ ਮੈਂਗੋ ਮਿਲ ਜਾਏਗਾ, ਹਰ ਫਰੂਟ ਮਿਲ ਜੂਗਾ ਜੀ। ਤੇ ਨਾਲ ਹੀ ਤੁਹਾਨੂੰ ਸੈਲਡ ਦਾ ਸੈਕਸ਼ਨ ਮਿਲ ਜੂਗਾ। ਇਹ ਸੈਲਡ ਦਾ ਸਾਰਾ ਇਹਨਾਂ ਦਾ, ਆਪਣੇ ਸਿਰਫ ਸੈਲਡ ਦੇ ਵਿੱਚ ਇੱਕ ਆਹ ਖੀਰਾ ਲੈਂਦੇ ਆ, ਬਟ ਇਹਨਾਂ ਦੇ ਸੈਲਡ 'ਚ ਕਾਫੀ ਕੁਝ ਹੁੰਦਾ ਆ। ਇਹ ਵੀ ਸਾਰਾ ਆਪਣੇ ਮਤਲਬ ਕਿ ਪਾਲਕ ਵਗੈਰਾ ਤੁਹਾਨੂੰ ਇੱਥੋਂ ਮਿਲ ਜੂਗੀ। ਇਹ ਤੁਹਾਨੂੰ ਨਾ ਦੋ ਤਰ੍ਹਾਂ ਦੀ ਮਿਲੂਗੀ ਪਾਲਕ। ਇੱਕ ਹੁੰਦੀ ਆ ਅਨਵਾਸ਼ਡ, ਮਤਲਬ ਕਿ ਧੋਤੀ ਨਹੀਂ ਹੁੰਦੀ, ਸਿੱਧੀ ਇਹਨਾਂ ਨੇ ਆਪਦੇ ਖੇਤਾਂ 'ਚੋਂ ਪੱਟੀ ਤਾਂ ਪੈਕ ਕਰ ਲਈ ਹੁੰਦੀ, ਬਟ ਧੋਤੀ ਹੁੰਦੀ ਹੈ, ਬਟ ਥੋੜ੍ਹੇ ਜਿਹੇ ਫਿਰ ਵੀ ਉਹ 'ਚ ਮਿੱਟੀ ਹੁੰਦੀ ਆ। ਤੇ ਇੱਕ ਪੂਰੀ ਵਾਸ਼ ਹੁੰਦੀ ਆ, ਤੇ ਇਹਨਾਂ ਦਾ ਰੇਟ ਦਾ ਵੀ ਡਿਫਰੈਂਸ ਹੁੰਦਾ ਆ। ਜਿਹੜੀ ਅਨਵਾਸ਼ਡ ਹੁੰਦੀ ਆ, ਉਹ ਥੋੜ੍ਹੀ ਸਸਤੀ ਹੁੰਦੀ ਆ ਜੀ, ਤੇ ਜਿਹੜੀ ਵਾਸ਼ ਹੁੰਦੀ ਆ, ਉਹ ਤਾਂ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਆ। ਬਸ ਫਰਕ ਹੁੰਦਾ ਥੋੜ੍ਹਾ ਬਹੁਤ ਇਹਨਾਂ 'ਚ। ਇਹ ਸਾਰਾ ਸੈਕਸ਼ਨ ਜੀ ਚਿਕਨ ਵਾਲਾ ਆ ਜੀ। ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਚਿਕਨ ਮਿਲ ਜੂਗਾ ਜੀ, ਮੁਰਗੀ ਦਾ, ਮੁਰਗੇ ਦਾ, ਬੱਕਰਾ ਤੇ ਪੋਰਕ ਵਗੈਰਾ, ਹਰ ਇੱਕ ਚੀਜ਼ ਮਿਲ ਜੂਗੀ ਜੀ ਤੁਹਾਨੂੰ। ਬੀਫ ਵਗੈਰਾ ਤਾਂ ਹੁੰਦਾ ਹੀ ਹੈ, ਬੀਫ ਵਗੈਰਾ ਬਹੁਤ ਜ਼ਿਆਦਾ ਚੱਲਦਾ ਇੱਥੇ, ਬੀਫ ਜ਼ਿਆਦਾ ਚੱਲਦਾ ਆ। ਤੇ ਇਹਨਾਂ ਦਾ ਇਹ ਆ ਬਸ ਤੁਹਾਨੂੰ ਇਹਨਾਂ ਨੇ ਸੈਪਰੇਟ ਕਰਕੇ ਰੱਖਿਆ ਹੁੰਦਾ, ਹਰ ਇੱਕ ਚੀਜ਼ ਸੈਪਰੇਟ ਆ। ਇਹਨਾਂ ਦੀ ਪੈਕਿੰਗ ਪੁਕਿੰਗ ਬਹੁਤ ਸੋਹਣੀ ਹੁੰਦੀ ਆ ਆ ਬੀਫ ਦਾ। ਤੇ ਇਹਨਾਂ ਦਾ ਇਹ ਨਹੀਂ ਕਿ ਤੁਹਾਨੂੰ ਮਿਕਸ ਚਿਕਨ ਮਿਲੂਗਾ, ਚੈਸਟ ਅਲੱਗ ਮਿਲੂਗੀ, ਵਿੰਗ ਅਲੱਗ ਮਿਲਣਗੇ, ਲੈਗ ਅਲੱਗ ਮਿਲਣਗੇ, ਮਿਕਸ ਚਿਕਨ ਨਹੀਂ ਹੁੰਦਾ ਇਹਨਾਂ ਕੋਲ। ਤੇ ਨਾਲ ਹੀ ਇਹਦੇ ਸੈਕਸ਼ਨ ਆ ਜਾਂਦਾ ਫਰੋਜ਼ਨ ਵਾਲਾ। ਇਹ ਸਾਰਾ ਸਮਾਨ ਫਰੋਜ਼ਨ ਹੁੰਦਾ ਜੀ, ਇਹ ਸਾਰਾ ਰੈਡੀ ਹੁੰਦਾ, ਜਸਟ ਤੁਸੀਂ ਆਪਦੇ ਓਵਨ 'ਚ ਜਾ ਕੇ ਇਹਨੂੰ ਲਗਾਉਣਾ ਆ ਤੇ ਰੈਡੀ ਹੁੰਦਾ ਆ। ਸਾਰੇ ਪੀਜ਼ੇ ਵਗੈਰਾ ਸਾਰੇ ਫਰੋਜ਼ਨ ਹੀ ਹੁੰਦੇ ਆ, ਤੇ ਕੁਝ ਸਮਾਨ ਇੱਥੇ ਹੁੰਦਾ ਆ ਬਸ ਜਿਹੜਾ ਤੁਸੀਂ ਘਰ ਜਾ ਕੇ ਫਰਾਈ ਕਰਨਾ ਹੁੰਦਾ ਆ, ਬਾਕੀ ਸਭ ਕੁਝ ਉਹਦੇ ਨਾਲ ਬਣਿਆ ਹੀ ਹੁੰਦਾ ਆ ਉਹ। ਇਹ ਵੀ ਸਾਰਾ ਚਿਕਨ ਸੈਕਸ਼ਨ ਹੀ ਹੈ ਜੀ। ਇਹ ਸਾਰਾ ਚੀਜ਼ ਸੈਕਸ਼ਨ ਆ ਗਿਆ, ਜਿੱਦਾਂ ਆਪਣੇ ਮੋਜ਼ਰੇਲਾ ਚੀਜ਼ ਹੋ ਗਈ। ਇਹ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਇੱਦਾਂ ਹੁੰਦੀ ਆ ਗਾਰਨਿਸ਼ ਵਾਲੀ ਤੇ ਇੱਕ ਇੱਦਾਂ ਹੁੰਦੀ ਇਹਨਾਂ ਦੀਆਂ ਸਟ੍ਰਿਪਸ ਜਿਹੀਆਂ ਬਣੀਆਂ ਹੁੰਦੀਆਂ ਆ। ਇਹ ਵੀ ਹਰ ਕੁਆਲਿਟੀ ਦੀ ਮਿਲੇਗੀ ਤੁਹਾਨੂੰ।
ਆਹ ਸਾਰਾ ਸੈਕਸ਼ਨ ਆ ਗਿਆ ਆਪਣਾ ਜੀ ਗ੍ਰੀਕ। ਆਪਣੇ ਜਿੱਦਾਂ ਦਹੀਂ ਹੁੰਦੀ ਹੈ, ਇੱਥੇ ਗ੍ਰੀਕ ਹੁੰਦੀ ਹੈ, ਗ੍ਰੀਕ ਨੈਚੁਰਲ ਯੋਗਰਟ। ਇਹ ਵੀ ਦੋ ਤਿੰਨ ਤਰ੍ਹਾਂ ਦੀ ਇੱਥੇ। ਇੱਕ ਤਾਂ ਇਹ ਹੁੰਦੀ ਹੈ ਫੁੱਲ ਫੈਟ ਵਾਲੀ, ਇੱਕ ਇਹ ਹੁੰਦੀ ਹੈ ਫ੍ਰੀ ਫੈਟ ਵਾਲੀ, ਫੈਟ ਫ੍ਰੀ ਹੁੰਦੀ ਹੈ ਜਿਹੜੀ। ਰੇਟ ਦਾ ਕੋਈ ਫਰਕ ਨਹੀਂ ਹੈਗਾ, ਬਸ ਉਹ ਫੈਟ ਫ੍ਰੀ ਇੱਕ ਉਹ ਆ। ਵੈਸੇ ਮੋਸਟਲੀ ਸਾਰੇ ਜਾਣੇ ਇਸੇ ਨੂੰ ਯੂਜ਼ ਕਰਦੇ ਆ। ਇਹ ਜ਼ਿਆਦਾ ਖੱਟੀ ਹੁੰਦੀ ਆ, ਕਰੀਮੀ ਹੁੰਦੀ ਆ, ਵਧੀਆ ਹੁੰਦੀ। ਇਹ ਸਾਰੀਆਂ ਕਰੀਮਾਂ ਆ ਜੀ। ਜਿੱਦਾਂ ਆਪਣੇ ਅੰਦਰ ਮੱਖਣ ਹੁੰਦਾ ਆ, ਇਹ ਬਟਰ ਆ ਇੱਥੇ। ਇਹ 'ਚ ਵੀ ਕਈ ਤਰ੍ਹਾਂ ਦੀ ਕੁਆਲਿਟੀ ਹੁੰਦੀ ਆ, ਕਈ ਤਰ੍ਹਾਂ ਦੀ ਕੁਆਲਿਟੀ ਦਾ ਬਟਰ ਪਿਆ ਹੁੰਦਾ। ਇਹ ਨਹੀਂ ਕਿ ਹੈਗਾ ਤੁਹਾਨੂੰ ਇੱਕੋ ਹੀ ਕੁ- ਤਰ੍ਹਾਂ ਦਾ ਮਿਲੂਗਾ। ਇਹ 'ਚ ਵੀ ਥੋੜ੍ਹਾ ਕੋਈ ਮਹਿੰਗਾ ਆ, ਕੋਈ ਸਸਤਾ ਆ। ਜਿਹੜਾ ਮਹਿੰਗਾ ਹੋਊਗਾ ਓਬਵੀਅਸਲੀ ਥੋੜ੍ਹਾ ਵਧੀਆ ਹੋਊਗਾ, ਜਿਹੜਾ ਸਸਤਾ ਹੋਊਗਾ ਥੋੜ੍ਹਾ ਜਿਹਾ ਘੱਟ ਗ੍ਰੇਡ ਦਾ ਹੋਊਗਾ। ਇਹ ਸਾਰਾ ਜੂਸ ਹੈ ਜੀ, ਜੂਸ ਦਾ ਆ ਗਿਆ ਜੀ ਸੈਕਸ਼ਨ। ਇਹ ਸਾਰਾ ਮਿਲਕ ਵਾਲਾ ਸੈਕਸ਼ਨ ਆ ਜੀ। ਇੱਥੇ ਵੀ ਤੁਹਾਨੂੰ ਦੋ ਕੁ ਤਰ੍ਹਾਂ ਦਾ ਮਿਲਕ ਮਿਲਦਾ ਆ। ਇੱਕ ਤਾਂ ਇਹ ਹੁੰਦਾ ਜੀ ਸੈਮੀ ਸਕਿਮਡ ਮਿਲਕ, ਇਹ ਥੋੜ੍ਹਾ ਜਿਹਾ ਪਤਲਾ ਹੁੰਦਾ ਆ, ਤੇ ਦੂਜਾ ਆਉਂਦਾ ਇੱਥੇ ਹੋਲ ਮਿਲਕ ਆ ਗਿਆ ਜੀ, ਇਹ ਥੋੜ੍ਹਾ ਗਾੜ੍ਹੇਪਨ ਚ ਹੁੰਦਾ ਆ। ਰੇਟ ਦਾ ਥੋੜ੍ਹਾ ਜਿਹਾ ਫਰਕ ਹੁੰਦਾ ਇਹਨਾਂ ਦਾ, ਜ਼ਿਆਦਾ ਨਹੀਂ, ਉਹ ਪੈ- ਪੈਨੀ ਇੱਕ ਦਾ ਫਰਕ ਹੁੰਦਾ ਆ। ਬਾਕੀ ਇਹ ਸਾਰਾ ਫਰੋਜ਼ਨ ਸਮਾਨ ਆ ਜੀ ਇੱਥੇ। ਇਹ ਸਾਰੀ ਜੀ ਇੱਥੇ ਜਿਹੜੀ ਮੋਸਟਲੀ ਜਿਹੜੀ ਵੈਜੀਟੇਬਲ ਆ ਜੀ, ਉਹ ਫਰੋਜ਼ਨ ਹੀ ਯੂਜ਼ ਹੁੰਦੀ ਆ। ਅਸੀਂ ਵੀ ਫਰੋਜ਼ਨ ਹੀ ਯੂਜ਼ ਕਰਦੇ ਆ। ਤੇ ਇਹ ਇਹ ਵੀ ਤੁਹਾਨੂੰ ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਮਿਲੂਗੀ। ਇਹਨਾਂ ਦੀ ਐਕਸਪਾਇਰ ਡੇਟ ਕੋਈ ਨਹੀਂ ਹੁੰਦੀ ਜੀ, ਜਿੰਨਾ ਟਾਈਮ ਮਰਜ਼ੀ ਚਲਾਓ। ਇਹ ਸਾਰਾ ਫਰੋਜ਼ਨ ਸੈਕਸ਼ਨ ਆ। ਯੂਕੇ 'ਚ ਤੁਹਾਨੂੰ ਮੋਸਟਲੀ ਜਿਹੜਾ ਜ਼ਿਆਦਾ ਖਾਣ ਪੀਣ ਵਾਲਾ ਸਮਾਨ ਆ, ਫਰੋਜ਼ਨ ਹੀ ਮਿਲੂਗਾ। ਇਹ ਆਈਸਕ੍ਰੀਮ ਸੈਕਸ਼ਨ ਆ ਜੀ ਸਰ। ਠੀਕ ਹੁੰਦੀ ਹੈ, ਘੈਂਟ ਹੁੰਦੀ ਜੀ ਇਹਨਾਂ ਦੀ ਆਈਸਕ੍ਰੀਮ। ਅਸਲੀ ਆਈਸਕ੍ਰੀਮ ਤਾਂ ਇੱਥੇ ਆ ਕੇ ਖਾਧੀ ਆ, ਉੱਥੇ ਤਾਂ ਆਪਣੇ ਪਤਾ ਨਹੀਂ ਕੀ ਹੁੰਦਾ ਆ। ਇਹ ਸਮਾਨ ਵਧੀਆ ਹੁੰਦਾ। ਇਹ ਸਾਰਾ ਵਾਟਰ ਸੈਕਸ਼ਨ ਆ ਜੀ। ਆਪਣੇ ਇੰਡੀਅਨ ਜ਼ਿਆਦਾਤਰ ਇੱਥੇ ਦਾ ਪਾਣੀ ਕੋਈ ਨਹੀਂ ਪੀਂਦੇ ਹੈਗੇ ਯੂਕੇ ਦਾ। ਤੇ ਮਤਲਬ ਕਿ ਇਹਨਾਂ ਦੀਆਂ ਹੈਗੇ ਉਨਤਾਲੀ ਪੈਂਸ ਦੀਆਂ, ਜਦੋਂ ਅਸੀਂ ਆਏ ਸੀ ਉਦੋਂ ਪੈਂਤੀ ਪੈਂਸ ਸੀਗਾ ਪਰ ਬੋਤਲ, ਬਟ ਹੁਣ ਥੋੜ੍ਹਾ ਜਿਹਾ ਚਾਰ ਪੈਨੀ ਸੀ ਇਹਨਾਂ ਦਾ ਰੇਟ ਵੱਧ ਗਿਆ ਆ। ਤੇ ਬਾਕੀ ਇੰਡੀਅਨ ਆਪਣੇ ਬਹੁਤ ਘੱਟ ਯੂਜ਼ ਕਰਦੇ ਆ ਜਿਹੜਾ ਘਰਾਂ 'ਚ ਪਾਣੀ ਹੁੰਦਾ, ਜ਼ਿਆਦਾਤਰ ਤਾਂ ਬੋਤਲਾਂ ਵਾਲਾ ਯੂਜ਼ ਕਰਦੇ ਆ। ਤੇ ਜਿੱਦਾਂ ਆਪਣੇ ਉੱਥੇ ਕੋਕਾ ਕੋਲਾ ਚੱਲਦਾ, ਇਹਨਾਂ ਦੇ ਇੱਥੇ ਫ੍ਰੀ ਵੇ ਚੱਲਦਾ ਆ, ਤੇ ਕੋਕ ਬ੍ਰਾਂਡ ਵੀ ਹੈਗਾ ਆ। ਬਟ ਇਹਨਾਂ ਦੇ ਬ੍ਰਾਂਡ ਦੀ ਇਹ ਖਾਸੀਅਤ ਆ ਵੀ ਇਹਨਾਂ ਦੀ ਆਪਾਂ ਬੋਤਲ ਜੇ ਖੋਲ੍ਹ ਕੇ ਰੱਖ ਦਈਏ ਤਾਂ ਇਹ ਦੋ ਤਿੰਨ ਦਿਨ ਵੀ ਰਵੇ ਤਾਂ ਇਹ ਮਤਲਬ ਕਿ ਖਰਾਬ ਨਹੀਂ ਹੁੰਦਾ ਹੈਗਾ। ਇਹ ਸਾਰਾ ਸੈਕਸ਼ਨ ਦੂਜਾ ਹੈ ਜੀ ਡਰਿੰਕ ਵਗੈਰਾ ਵਾਲਾ, ਆਪਾਂ ਤਾਂ ਦਿਖਾਣਾ ਨਹੀਂਗਾ ਤੇ ਨਾ ਆਪਾਂ ਪ੍ਰਮੋਟ ਕਰੀਏ ਇਸ ਚੀਜ਼ ਨੂੰ। ਹੂੰ, ਬਾਕੀ ਗੱਲ ਰਹਿ ਗਈ ਇੱਥੇ ਵੀ ਇਹ ਸਸਤੇ ਆ ਜੀ। ਆਹ ਹੁਣ ਆਹ ਡਰਿੰਕ ਆ, ਠੀਕ ਹੈ ਜੀ, ਇਹ ਵੀ ਐਨਰਜੀ ਡਰਿੰਕ ਆ। ਆਪਣੇ ਉੱਥੇ ਸਿਰਫ ਦੋ ਤਿੰਨ ਤਰ੍ਹਾਂ ਦੀਆਂ ਡਰਿੰਕ ਹੁੰਦੀਆਂ, ਇੱਕ ਰੈੱਡ ਬੁੱਲ ਹੁੰਦੀ, ਇੱਕ ਮੌਨਸਟਰ ਹੁੰਦੀ ਆ, ਉਹ ਇੱਥੇ ਵੀ ਪਈਆਂ। ਬਟ ਇਹ ਵੀ ਐਨਰਜੀ ਡਰਿੰਕ ਆ, ਇਹ ਪੰਤਾਲੀ ਪੈਂਸ ਦੀ ਆ, ਪੰਤਾਲੀ ਪੈਨੀਆਂ ਦੀ ਆ ਜੀ ਇਹ। ਤੇ ਰੈੱਡ ਬੁੱਲ ਦੇ ਇੱਥੇ ਰੈੱਡ ਬੁੱਲ ਦਾ ਹਰ ਹਰ ਸਟੋਰ 'ਚ ਅਲੱਗ-ਅਲੱਗ ਰੇਟ ਆ ਜੀ। ਕਿਸੇ ਸਟੋਰ ਦੇ ਵਿੱਚ ਹਰ ਸਟੋਰ ਦਾ ਮਤਲਬ ਕਿ ਆਪਦਾ ਆਪਦਾ ਰੇਟ ਲਾਇਆ ਹੋਇਆ ਉਹਨਾਂ ਨੇ। ਆਹ ਸਾਰਾ ਬੇਬੀ ਕੇਅਰ ਦਾ ਆ ਗਿਆ ਜੀ, ਬੱਚਿਆਂ ਦੇ ਲਈ ਆ ਜੀ, ਬੱਚਿਆਂ ਦਾ ਸੈਕਸ਼ਨ ਆ ਗਿਆ।
ਤੇ ਨਾਲ ਹੀ ਉਹਦੇ ਆਪਦਾ ਮਤਲਬ ਕਿ ਛੋਟਾ ਜਿਹਾ ਸੈਕਸ਼ਨ ਬੱਚਿਆਂ ਦਾ, ਤੇ ਨਾਲ ਹੀ ਆਪਣਾ ਜਿੱਦਾਂ ਅਡਲਟ ਦਾ ਸੈਕਸ਼ਨ ਹੁੰਦਾ ਵੀ ਕੋਈ ਆਪਣੇ ਲਈ ਸ਼ੈਂਪੂ ਵਗੈਰਾ। ਇਹ ਸਾਰੇ ਇੱਥੇ ਹੈਂਡ ਵਾਸ਼ ਹੈ ਜੀ। ਤੇ ਹੈਂਡ ਵਾਸ਼ ਇਦਾਂ ਦੇ ਹੀ ਚੱਲਦੇ ਆ ਜੀ। ਇੱਥੇ ਸਾਬਣ ਵਗੈਰਾ ਬਹੁਤ ਹੀ ਜ਼ਿਆਦਾ ਘੱਟ ਯੂਜ਼ ਹੁੰਦੀ ਆ। ਨਹਾਉਣ ਦੇ ਲਈ ਵੀ ਇੱਥੇ ਲਿਕੁਇਡ ਹੀ ਹੁੰਦਾ ਜੀ, ਤੇ ਉਹ ਇਹ ਆ ਜੀ, ਠੀਕ ਹੈ ਜੀ। ਤੇ ਸਾਬਣ ਵਗੈਰਾ ਬਹੁਤ ਘੱਟ ਯੂਜ਼ ਹੁੰਦੀ ਆ। ਇਹ ਸਾਰਾ ਸੈਕਸ਼ਨ ਜੀ ਲਾਂਡਰੀ ਦਾ ਆ ਗਿਆ, ਆਪਣੇ ਕੱਪੜੇ ਕੁੱਪੜੇ ਧੋਣ ਦਾ ਸਰਫ ਵਗੈਰਾ ਮਿਲਦਾ ਆ। ਹਰ ਇੱਕ ਚੀਜ਼ ਮੈਂਸ਼ਨ ਕੀਤੀ ਹੁੰਦੀ ਜੀ ਇਹਨਾਂ ਨੇ, ਪੈਟ ਫੂਡ, ਲਾਂਡਰੀ, ਮੈਡੀਸਿਨ। ਤੇ ਆਹ ਸੈਕਸ਼ਨ 'ਚ ਆਪਣੇ ਮਤਲਬ ਕਿ ਭਾਂਡੇ ਭੁੰਡੇ ਧੋਣ ਦਾ ਸਮਾਨ ਆ ਜੀ। ਇੱਥੇ ਤੁਹਾਨੂੰ ਤੋਂ ਪਹਿਲਾਂ ਜਿੱਦਾਂ ਦੱਸਿਆ ਵੀ ਸਾਬਣ ਵਗੈਰਾ ਬਹੁਤ ਘੱਟ ਯੂਜ਼ ਹੁੰਦੀ ਆ, ਲਿਕੁਇਡ ਹੀ ਜ਼ਿਆਦਾ ਯੂਜ਼ ਹੁੰਦਾ ਆ। ਭਾਂਡਿਆਂ ਵਗੈਰਾ ਦੇ ਲਈ, ਭਾਂਡੇ ਧੋਣ ਦੇ ਲਈ ਇਹ ਯੂਜ਼ ਕੀਤਾ ਜਾਂਦਾ ਆ, ਫੈਰੀ ਹੁੰਦੀ ਇੱਥੇ। ਆਹ ਆ ਗਿਆ ਜੀ ਪੈਟ ਫੂਡ। ਜਿੱਦਾਂ ਆਪਣੇ ਹੁੰਦਾ ਨਾ ਜੀ ਇ- ਪੰਜਾਬ ਦੇ ਵਿੱਚ ਵੀ ਜੇ ਆਪਾਂ ਕੋਈ ਡੌਗਸ ਦਾ ਖਾਣਾ ਲੈਣਾ ਤੇ ਉਹ ਇੱਕ ਅਲੱਗ ਹੀ ਸ਼ੋਪ ਹੁੰਦੀ ਹੈ। ਇਹਨਾਂ ਦੇ ਤੁਹਾਨੂੰ ਸਟੋਰ ਦੀ ਇਹ ਖਾਸੀਅਤ ਹੁੰਦੀ ਹੈ ਇਹਨਾਂ ਤੇ ਤੁਹਾਡੇ ਇੱਕੋ ਸਟੋਰ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦਾ ਹਰ ਤਰ੍ਹਾਂ ਦੀ ਚੀਜ਼ ਮਿਲ ਜੂਗੀ। ਇਹ ਵੀ ਬੇਕਰੀ ਸਟੱਫ ਆ ਜੀ। ਇਹ ਸਾਰਾ ਹੀ ਮੈਨੂਫੈਕਚਰਿੰਗ ਆ ਜਿਹੜੀ ਇਹਨਾਂ ਦੀ ਜੀ ਹੁੰਦੀ ਆ। ਬਿਸਕਿਟ ਵਗੈਰਾ ਸਾਰਾ ਕੁਝ, ਬਿਸਕਿਟ ਵਗੈਰਾ ਸਭ ਕੁਝ ਮਿਲ ਜੂਗਾ। ਇੱਥੇ ਜਿੰਨੇ ਵੀ ਸਟੋਰ ਆ ਜੀ, ਉਹਨਾਂ ਦੇ ਜਿਹੜੇ ਬੇਕਰੀ ਸਟੱਫ ਆ ਤੇ ਕਾਫੀ ਪ੍ਰੋਡਕਟ ਜਿਹੜੇ ਹੁੰਦੇ ਆ, ਉਹ ਸਾਰੇ ਹੀ ਮਤਲਬ ਕਿ ਇਹਨਾਂ ਦੇ ਆਪ ਦੇ ਹੀ ਮੈਨੂਫੈਕਚਰ ਕੀਤੇ ਹੁੰਦੇ ਆ ਜੀ। ਆਹ ਸ਼ਾਇਦ ਆਪਣੇ ਇੰਡੀਆ ਦੇ ਬਿਸਕੁਟ ਆ ਜੀ। ਬਦਾਮ ਵਗੈਰਾ ਹਰ ਇੱਕ ਚੀਜ਼ ਤੁਹਾਨੂੰ ਮਿਲ ਜੂਗੀ। ਜਦੋਂ ਆਏ ਸੀ ਨਾ ਅਸੀਂ ਇੰਡੀਆ ਤੋਂ ਤੇ ਉਦੋਂ ਸਾਨੂੰ ਲੱਗਦਾ ਵੀ ਇੱਥੇ ਕੁਝ ਮਿਲਦਾ ਨਹੀਂ ਹੈਗਾ, ਤੇ ਲੋਕਾਂ ਨੇ ਵੀ ਇੱਕ ਬਣਾਇਆ ਹੋਇਆ ਵੀ ਉੱਥੋਂ ਇਹ ਚੀਜ਼ਾਂ ਨਹੀਂ ਮਿਲਦੀਆਂ ਹੋਣੀਆਂ, ਜਦ ਕਿ ਇੱਥੇ ਹਰ ਇੱਕ ਚੀਜ਼ ਮਿਲਦੀ ਆ ਤੇ ਆਪਣੇ ਇੰਡੀਅਨ ਬ੍ਰਾਂਡ ਦੇ ਨਾਲੋਂ ਵਧੀਆ ਹੁੰਦੀ ਹੈ ਇਹਨਾਂ ਦੀ ਕੁਆਲਿਟੀ। ਇਹ ਆ ਗਈ ਸਾਰਾ ਚਾਕਲੇਟ ਸੈਕਸ਼ਨ। ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਚਾਕਲੇਟ ਮਿਲ ਜੂਗੀ। ਆਪਣੇ ਇੱਕ ਡੈਰੀ ਮਿਲਕ ਵੀ ਮਿਲ ਜੂਗੀ ਇੰਡੀਆ ਵਾਲੀ। ਤੇ ਜਿੱਦਾਂ ਲਿਖਿਆ ਹੋਇਆ ਨਾ ਛਪੰਜਾ ਪਰਸੈਂਟ ਕੋਕੋ ਤੇ ਪਚਾਸੀ ਪਰਸੈਂਟ, ਇਹਦਾ ਮਤਲਬ ਇਹ ਹੁੰਦਾ ਵੀ ਇਹ ਥੋੜੀ ਜ਼ਿਆਦਾ ਸਟਰੋਂਗ ਆ, ਇਹ ਥੋੜੀ ਘੱਟ ਆ, ਇਹ ਵਿੱਚ ਵਿਚਾਲੜੀ ਜੀ ਆ। ਚਾਕਲੇਟ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜੂਗੀ। ਕਿਟਕੈਟ ਵੀ ਹੈਗੀ ਆ। ਆਪਣਾ ਇੰਡੀਆ ਦਾ ਬ੍ਰਾਂਡ ਵੀ ਇੱਕ ਅੱਧਾ ਪਿਆ ਹੀ ਹੋਊਗਾ, ਤੁਹਾਨੂੰ ਮਿਲੂਗਾ ਜ਼ਰੂਰ। ਤੇ ਬਾਕੀ ਆਪਣੇ ਇੰਡੀਆ ਦੇ ਬ੍ਰਾਂਡ ਦੇ ਨਾਲੋਂ ਕਈ ਗੁਣਾ ਵਧੀਆ ਹੁੰਦੇ ਜਿਹੜੇ ਇੱਥੇ ਦੇ ਬ੍ਰਾਂਡ ਆ, ਚਾਕਲੇਟ ਵਗੈਰਾ ਦੇ ਬ੍ਰਾਂਡ ਆ। ਆਪਣੇ ਵਾਲੇ ਤਾਂ ਠੀਕ ਠਾਕ ਜਿਹੇ ਹੀ ਹੁੰਦੇ ਆ, ਬਸ ਇਹ ਘੈਂਟ ਹੁੰਦੇ। ਇਹ ਆ ਗਏ ਜੀ ਆਪਣੇ ਮਸਾਲੇ, ਪਰ ਮਸਾਲੇ ਆਪਣੇ ਇੰਡੀਆ ਦੇ ਹੀ ਵਧੀਆ ਆ। ਇਹ ਤਾਂ ਬਸ ਐਦਾਂ ਹੀ ਹੁੰਦੇ ਫੋਕੇ ਜਿਹੇ। ਮਿਓਨੀਜ਼ ਵਗੈਰਾ ਪਈ ਹੋਈ ਆ, ਮਿਓਨੀਜ਼ ਵਧੀਆ ਹੁੰਦੀ ਇਹਨਾਂ ਦੀ ਆ।
ਇਹ ਨਾਲ ਹੀ ਆਇਲ ਦਾ ਸੈਕਸ਼ਨ ਆ ਗਿਆ ਜੀ। ਇਹ ਸਾਰੇ ਆਇਲ ਆ ਜੀ, ਵੈਜੀਟੇਬਲ ਆਇਲ ਹੀ ਆ ਸਾਰੇ। ਮੋਸਟਲੀ ਇੱਥੇ ਇਹੀ ਯੂਜ਼ ਕਰਦੇ ਆ, ਆਪਣੇ ਇੰਡੀਅਨ ਯੂਜ਼ ਕਰਦੇ ਆ, ਬਾਕੀ ਗੋਰੇ ਵਗੈਰਾ ਇਹੀ ਯੂਜ਼ ਕਰਦੇ ਆ। ਉਹਨਾਂ ਨੂੰ ਹੀ ਪਤਾ ਇਹਦਾ ਯੂਜ਼ ਕੀ ਆ, ਆਪਾਂ ਤਾਂ ਘੱਟ ਹੀ ਪਤਾ। ਨਾਲ ਹੀ ਐਗ ਦਾ ਸੈਕਸ਼ਨ ਆ ਜੀ। ਐਗ ਵੀ ਹਰ ਤਰ੍ਹਾਂ, ਐਗ ਵੀ ਕਈ ਕੁਆਲਿਟੀਆਂ ਦੇ ਮਿਲਣਗੇ ਤੁਹਾਨੂੰ। ਕੁਝ ਐਗ ਹੋਣਗੇ ਜਿਹੜੇ ਮਿਕਸ ਹੋਣਗੇ, ਉਹ ਥੋੜ੍ਹਾ ਸਸਤਾ ਲਾਇਆ ਹੋਊਗਾ। ਇਹ 'ਚ ਇੱਕ ਸਾਈਜ਼, ਇੱਕ ਛੋਟਾ ਐਗ ਹੋਊਗਾ, ਵੱਡਾ ਹੋਊਗਾ, ਤੇ ਕਈ ਪ੍ਰੋਪਰ ਲਾਰਜ ਐਗ ਹੋਣਗੇ, ਉਹਨਾਂ ਦਾ ਰੇਟ ਅਲੱਗ ਆ ਜੀ। ਹਰ ਤਰ੍ਹਾਂ ਦਾ ਸਮਾਨ ਮਿਲ ਜੂਗਾ ਤੁਹਾਨੂੰ, ਜ਼ਰੂਰੀ ਨਹੀਂ ਕਿ ਇੱਕ ਚੀਜ਼ ਦੇ ਵੀ ਚਾਰ ਚਾਰ ਕੁਆਲਿਟੀਆਂ ਮਿਲ ਜਾਣਗੀਆਂ ਤੁਹਾਨੂੰ ਇੱਥੇ। ਸ਼ੂਗਰ ਵੀ ਇੱਥੇ ਜੀ ਤਿੰਨ ਚਾਰ ਤਰ੍ਹਾਂ ਦੀ ਆ। ਇੱਕ ਤਾਂ ਨਾਰਮਲ ਸ਼ੂਗਰ ਹੋ ਜਾਂਦੀ ਹੈ ਜੀ, ਇੱਕ ਲਾਈਟ ਬਰਾਊਨ ਸ਼ੂਗਰ ਹੋ ਜਾਂਦੀ ਹੈ ਜੀ, ਉਸ ਤੋਂ ਬਾਅਦ ਇੱਕ ਆ ਜਾਂਦੀ ਹੈ ਡਾਰਕ ਬਰਾਊਨ ਸ਼ੂਗਰ। ਇਹ ਸਭ ਦਾ ਰੇਟ ਵੀ ਅਲੱਗ-ਅਲੱਗ ਆ ਤੇ ਅਸਰ ਵੀ ਅਲੱਗ-ਅਲੱਗ ਆ ਜੀ। ਲਓ ਜੀ, ਇਹ ਆ ਗਿਆ ਪਾਸਤਾ, ਇਹ ਸਭ ਤੋਂ ਸਸਤੇ ਆ ਜੀ ਇੱਥੇ। ਇਹ ਨਿਊਡਲਸ ਆ ਜੀ ਇੱਥੇ, ਇਹ ਵੀ ਸਸਤੇ ਹੀ ਆ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਇਹ ਸਪਾਈਸਿਸ ਦਾ ਆ ਵੀ ਸਪਾਈਸਿਸ ਆ, ਇਹ ਪੀਜ਼ੇ ਵਗੈਰਾ ਦੇ ਲਈ ਯੂਜ਼ ਹੁੰਦੇ ਆ ਸਾਰੇ ਸਪਾਈਸਿਸ। ਤੇ ਨਾਲ ਹੀ ਛੋਟੇ ਛੋਟੇ ਸੈਕਸ਼ਨ ਬਣੇ ਹੋਏ ਆ ਜੀ ਆਪਣੇ ਗਾਰਲਿਕ ਵਗੈਰਾ ਦੇ। ਇਹਨਾਂ ਦੀ ਯੂਜ਼ਿੰਗ ਇੰਨੀ ਕੁ ਹੁੰਦੀ ਨਾ, ਤਾਂ ਇੰਨਾ ਕੁ ਰੱਖਿਆ ਹੁੰਦਾ। ਇਹ ਫਰੈਸ਼ ਰੱਖਦੇ ਆ ਸਾਰਾ ਦਿਨ। ਇਹ ਜਿੰਨਾ ਕੁ ਇਹਨਾਂ ਦਾ ਲੱਗ ਗਿਆ ਲੱਗ ਗਿਆ, ਬਾਕੀ ਸਾਰਾ ਇਹਨਾਂ ਨੇ ਸੱਟ ਦੇਣਾ ਹੈ ਜੀ। ਇਹ ਤਾਂ ਹੀ ਇੰਨਾ ਇੰਨਾ ਸਮਾਨ ਰੱਖਿਆ ਹੋਇਆ ਇਹਨਾਂ ਨੇ। ਆਹ ਹੈ ਜੀ ਨਮਕ। ਇੱਥੇ ਨਮਕ ਨੂੰ ਟੇਬਲ ਸਾਲਟ ਕਹਿੰਦੇ ਆ ਜੀ। ਤੇ ਹੁੰਦਾ ਇਹਦਾ ਜਿੱਦਾਂ ਆਪਣਾ ਅਸਰ ਬਹੁਤ ਜ਼ਿਆਦਾ ਹੁੰਦਾ ਇਹਦਾ। ਜਿੱਦਾਂ ਆਪਣੇ ਉੱਥੇ ਛੋਟੇ ਛੋਟੇ ਪੋਲੀਥੀਨ ਮਿਲ ਜਾਂਦੇ ਜੀ, ਇੱਥੇ ਵੀ ਹੈਗੇ ਸਾਰੇ। ਗਾਰਲਿਕ ਪੇਸਟ, ਚਿੱਲੀ ਪੇਸਟ ਤੇ ਮਿਲ ਜਾਂਦਾ ਜੀ ਸਮਾਨ ਸਾਰਾ ਇੱਥੇ ਮੋਸਟਲੀ। ਇਹ ਸਾਰਾ ਵੈਜੀਟੇਬਲ ਦਾ ਸੈਕਸ਼ਨ ਆ ਜੀ। ਆਹ ਜਿੱਦਾਂ ਟੋਮੈਟੋ ਪਏ ਜੀ, ਟੋਮੈਟੋ ਤੁਹਾਨੂੰ ਕਈ ਤਰ੍ਹਾਂ ਦੇ ਮਿਲ ਜਾਣਗੇ, ਕਈ ਪ੍ਰਕਾਰ ਦੇ। ਇਹ ਨੋਰਮਲ ਟੋਮੈਟੋ ਆ ਗਿਆ, ਇਹਨੂੰ ਬੇਬੀ ਪਲਮ ਟੋਮੈਟੋ ਕਹਿੰਦੇ ਆ ਜੀ। ਤੇ ਆਹ ਆ ਗਏ ਜੀ ਛੋਟੇ ਛੋਟੇ ਚੈਰੀ ਟੋਮੈਟੋ। ਇਹ ਆ ਗਏ ਜੀ ਆਪਦੇ ਪੰਜਾਬੀ ਉਹ ਜਿਹੜੇ ਕਰਦੇ ਹੁੰਦੇ ਸ਼ਿਕੰਦਰ ਵਗੈਰਾ। ਤੇ ਪੋਟੈਟੋ ਵੀ ਕਾਫੀ ਤਰ੍ਹਾਂ ਦੇ ਆ ਜੀ ਇੱਥੇ। ਇੱਕ ਤਾਂ ਛੋਟੇ ਛੋਟੇ ਹੋ ਗਏ, ਇਹਨਾਂ ਨੂੰ ਬੇਬੀ ਪੋਟੈਟੋ ਕਹਿੰਦੇ ਆ, ਛੋਟੇ ਛੋਟੇ ਹੁੰਦੇ ਆ। ਇੱਕ ਵੱਡੇ ਨੋਰਮਲ ਸਾਈਜ਼ ਹੁੰਦੇ ਆ। ਇੱਕ ਇਹਨਾਂ ਦੇ ਰੈੱਡ ਪੋਟੈਟੋ ਹੁੰਦੇ ਆ। ਇੱਕ ਆਹ ਹੁੰਦੇ ਆ ਰੋਸਟਰ ਪੋਟੈਟੋ, ਇਹਨਾਂ ਨੂੰ ਜਿੱਦਾਂ ਰੋਸਟ ਕਰਨਾ ਹੁੰਦਾ ਹੈ ਉਸੇ ਤਰ੍ਹਾਂ। ਓਨੀਅਨ ਆ ਗਏ ਆਪਣੇ, ਪਿਆਜ਼ ਵੀ ਦੋ ਤਿੰਨ ਤਰ੍ਹਾਂ ਦੇ ਆ। ਇੱਕ ਰੈੱਡ ਓਨੀਅਨ ਆ ਗਏ, ਇੱਕ ਐਕਸਟਰਾ ਲਾਰਜ ਬਰਾਊਨ ਓਨੀਅਨ ਨੂੰ ਕਹਿੰਦੇ ਜੀ ਇਹਨਾਂ ਨੂੰ, ਤੇ ਇੱਕ ਹੋਰ ਓਨੀਅਨ ਹੁੰਦਾ, ਇੱਥੇ ਪਿਆ ਨਹੀਂ ਹੈਗਾ। ਬਾਕੀ ਇਹ ਵੈਜੀਟੇਬਲ ਦਾ ਨਹੀਂ ਪਤਾ ਮੈਨੂੰ ਕੀ ਆ। ਇਹ ਆਪਣੇ ਉਹ ਆ ਤੋਰੀਆਂ ਵਗੈਰਾ ਆ ਆਪਣੇ ਇੰਡੀਆ ਵਾਲੀਆਂ, ਤੇ ਕੈਰਟਸ ਵਗੈਰਾ ਤਾਂ ਇੱਥੇ ਬਹੁਤ ਮਿਲਦੀਆਂ ਆ, ਤੇ ਬਟ ਇਹ ਜੋ ਟੇਸਟ ਆਪਣੇ ਇੰਡੀਆ ਵਾਲੀਆਂ ਦਾ, ਇਹਦਾ ਨਹੀਂ ਹੈਗਾ। ਤੇ ਇਹ ਆਪਣੇ ਸ਼ਲਗਮ ਆ ਜੀ, ਇਹ ਸਾਈਜ਼ ਦੇ ਹੁੰਦੇ ਆ।
ਸੋਰੀ, ਇਹ ਤੋਰੀਆਂ ਨਹੀਂ ਹੈਗੀਆਂ, ਪੇਠਾ ਆ ਜਿਹੜਾ ਮੈਂ ਹੁਣ ਦੇਖਿਆ ਆ। ਇਹ ਇਦਾਂ ਦੀ ਸ਼ੇਪ 'ਚ ਹੁੰਦਾ ਇੱਥੇ। ਨਵੇਂ ਰੰਗ ਦੀ ਆ ਜੀ ਬੰਦ ਗੋਭੀ।
Again soon.
ਹਰ ਸਟੋਰ 'ਚ ਤੁਹਾਨੂੰ ਇਹਦੇ ਨਾਲ ਦੀ ਮਸ਼ੀਨ ਮਿਲੂਗੀ ਜੀ ਬਿਲਿੰਗ ਦੇ ਲਈ।
Please scan an item or touch a button to start.
ਜਿੱਦਾਂ ਇਹ ਸਕੈਨਰ ਲੱਗਾ ਹੋਇਆ, ਤੁਸੀਂ ਜਸਟ ਇੱਥੇ ਕਰਨਾ, ਉਹਨੇ ਸਕੈਨ ਕਰ ਦੇਣਾ ਤੇ ਨਾਲ ਹੀ ਪ੍ਰਾਈਸ ਦੱਸ ਦੇਣਾ ਤੁਹਾਨੂੰ। ਇੱਥੇ ਸੈਲਫ ਹੁੰਦੀ ਹੈ ਜੀ, ਸੈਲਫ ਬਿਲਿੰਗ ਜ਼ਿਆਦਾ ਹੁੰਦੀ ਹੈ ਜੀ ਕਾਫੀ ਸਟੋਰ ਕਰ। ਜਦੋਂ ਤੁਹਾਡਾ ਸਾਰਾ ਸਮਾਨ ਹੋ ਜਾਣਾ ਇੱਧਰ, ਤਾਂ ਤੁਸੀਂ ਆਪਦਾ ਮਤਲਬ ਕੀ ਫਿਰ ਕਰਨਾ ਕੀ ਆ, finish and pay
Have you scanned all your shopping?
Zero. ਫਿਰ ਤੁਹਾਨੂੰ ਪੁੱਛੂਗਾ ਤੁਹਾਡੇ ਕੋਲ ਕਾਰਡ ਹੈਗਾ? ਕਾਰਡ ਹੈਗਾ, ਬਟ ਛੱਡੋ ਉਹਨੂੰ। ਉਹ ਤੋਂ ਬਾਅਦ ਤੁਹਾਨੂੰ ਦੋ ਸੈਕਸ਼ਨ ਪੁੱਛੇਗਾ ਵੀ ਬਿਲਿੰਗ ਕਿੱਦਾਂ ਤੁਸੀਂ ਕਰਨੀ, ਕੈਸ਼ ਤੇ ਕਰਨੀ ਕਿ ਕਾਰਡ ਤੇ ਕਰਨੀ। ਤੁਸੀਂ ਕਾਰਡ ਤੇ ਕਰਨੀ ਆ ਤੇ ਕਾਰਡ ਆਪਦਾ ਫੋਨ ਆ ਜਿਹੜਾ ਤੁਹਾਡਾ ਡਬਲ ਟੱਚ ਕਰਦਾ ਹੀ ਪੇਮੈਂਟ ਹੋ ਜਾਣੀ ਹੈ।
Please put the Please take your shopping and your receipt.
ਤੁਹਾਡੀ ਰਿਸਿਪਟ ਆ ਜਾਣੀ ਹੈ। Shopping ਕਰਨ ਤੋਂ ਬਾਅਦ ਆਹ ਰਸੀਦ ਤੁਸੀਂ ਜ਼ਰੂਰ ਰੱਖਣੀ ਆ ਆਪਦੇ ਕੋਲ, ਕਿਉਂਕਿ ਜੇ ਤਾਂ ਜੀ ਤੁਸੀਂ ਸੇਵਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ, ਮੈਂ ਤਾਂ ਇਹੀ ਪ੍ਰੈਫਰ ਕਰਾਂਗਾ ਤੁਸੀਂ ਲਿਡਲ ਤੋਂ ਸਮਾਨ ਲਓ। ਇਹਨਾਂ ਦਾ ਸਸਤਾ ਹੋਣ ਦਾ ਮਤਲਬ ਇਹ ਨਹੀਂ ਕਿ ਇਹਨਾਂ ਦੀ ਕੁਆਲਿਟੀ ਮਾੜੀ ਆ, ਬਸ ਇੱਥੇ ਕੰਪੀਟੀਸ਼ਨ ਆ ਜਿਹਦੇ ਕਰਕੇ ਇਹਨਾਂ ਨੇ ਸਾਰੇ ਸਟੋਰਾਂ ਨੇ ਆਪਦੇ ਆਪਦੇ ਰੇਟ ਰੱਖੇ ਹੋਏ ਆ। ਹੁਣ ਮੈਂ ਕਾਫੀ ਸਮਾਨ ਲਿਆ ਜਿਹਦਾ ਸਾਰਾ ਮੇਰਾ ਪੰਜ ਪੁਆਇੰਟ ਅਠੱਤੀ ਪੈਂਸ ਦਾ ਬਣਿਆ ਆ। ਤੇ ਵੈਸੇ ਮੈਂ ਸਮਾਨ ਲੈਣਾ ਨਹੀਂ ਸੀ ਹੈਗਾ, ਮੈਂ ਜਸਟ ਤੁਹਾਨੂੰ ਦਿਖਾਉਣ ਦੇ ਲਈ ਸਮਾਨ ਲਿਆ ਹੋਇਆ। ਉੱਦਾਂ ਅਸੀਂ ਐਵਰੀ ਵੈਡਨਸਡੇ ਗਰੋਸਰੀ ਬਾਏ ਕਰਦੇ ਆ, ਕਿਉਂਕਿ ਇੱਕ ਦਿਨ ਰੱਖਿਆ ਹੋਇਆ ਆ, ਫਿਰ ਹਿਸਾਬ ਕਿਤਾਬ ਜਿਹਾ ਰਹਿੰਦਾ ਬੰਦੇ ਨੂੰ। ਤੇ ਇਹ ਸੀਗਾ ਜੀ ਆਪਣਾ ਲਿਡਲ। ਜਿਹੜੇ ਨਵੇਂ ਬੰਦੇ ਆਉਂਦੇ ਯੂਕੇ 'ਚ, ਇਹ ਇੱਥੋਂ ਹੀ ਜ਼ਿਆਦਾਤਰ ਮਤਲਬ ਫਸਟ ਸ਼ੋਪਿੰਗ ਆਪਦੀ ਇੱਥੋਂ ਹੀ ਕਰਿਆ ਕਰੋ। ਜੇ ਤੁਹਾਨੂੰ ਇੱਥੋਂ ਕੋਈ ਨਹੀਂ ਸਮਾਨ ਮਿਲਦਾ ਤਾਂ ਤੁਸੀਂ ਤੁਹਾਨੂੰ ਨੈਕਸਟ ਵੀਡੀਓ 'ਚ ਦੱਸਾਂਗੇ ਵੀ ਕਿਹੜੇ ਸਟੋਰ 'ਚ ਹਰ ਇੱਕ ਸਮਾਨ ਮਿਲ ਜਾਂਦਾ। ਵੈਸੇ ਤਾਂ ਇੱਥੋਂ ਵੀ ਮਿਲ ਜਾਂਦਾ। ਚਲੋ ਠੀਕ ਆ ਜੀ, ਇਹ ਸੀ ਅੱਜ ਦਾ ਵਲੋਗ ਤੇ ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗਾ, ਕਿਉਂਕਿ ਮੈਂ ਕੋਈ ਪ੍ਰੋਫੈਸ਼ਨਲ ਨਹੀਂ ਹੈਗਾ, ਬਾਕੀ ਕੋਈ ਢਿੱਡੋਂ ਹੀ ਸਿੱਖ ਕੇ ਨਹੀਂ ਆਉਂਦਾ ਹੈਗਾ, ਹੌਲੀ ਹੌਲੀ ਸਿੱਖ ਜਾਂਗੇ। ਤੇ ਬਾਕੀ ਜੇ ਚੰਗਾ ਲੱਗੇ ਤਾਂ ਕਰ ਦਿਓ ਸ਼ੇਅਰ, ਬਾਕੀ ਚੰਗਾ ਤਾਂ ਕੀ ਲੱਗਣਾ, ਥੋੜ੍ਹੀ ਇਨਫੋਰਮੇਸ਼ਨ ਹੀ ਕਰ ਦੇ ਰਹੇ ਹਾਂ ਅਸੀਂ ਤਾਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੋਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।